ਬਣਾਈ।
ਸਲਾਮ ਜਵਾਬ ਦੋਵੇਂ ਕਰੇ ਭੁੱਖਾ ਜਾ ਨਾਨਕ ਦੋਵੇਂ
ਮੱਥਾ ਟੇਕ ਕੇ ਨਾ ਪਰਕਰਮਾ ਕਰਕੇ ਗਿਆ ਹੋਊਗਾ।
ਹਾਂ, ਟੇਕ ਗਿਆ ਹੋਣਾ ਉਹ ਮੱਥਾ।
ਸਤਿਗੁਰ ਪਿਆਰਾ ਸੇਵਿਆ ਨਾਮ ਸੁਖ ਸਭ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰਿ ਸੋਈ।
ਸਾਡਾ ਆਪਾਂ ਇੱਥੇ ਟੇਕਦਾ।
ਹਾਂ।
ਉਹ ਕਰਕੇ ਫਿਰ ਭੀੜ ਜਾ।
ਹਾਂ।
ਨਾਲ ਆਏ ਦੋਸਤੀ ਗੱਲ ਨ ਆਵੇ ਰਾਸ, ਜਿਹਾ ਜਾਣੈ ਤੇ ਹੋਵੈ ਵਸਤੂ ਅੰਦਰ ਸਮਾਵੈ ਜਿ ਹੋਵੈ ਪਾਸ। ਸਾਹਿਬ ਕੇਤੀ ਹੁਕਮ ਨ ਚੱਲੇ, ਕਹੀ ਬਣੀ ਅਰਦਾਸ। ਕੂੜ ਕਮਾਣੈ ਕੂੜੋ ਹੋਵੈ, ਨਾਨਕ ਸਿਫਤ ਵਿਗਾਸ। ਮਹਲਾ ਦੂਜਾ।
ਤਿਸ ਕਹੀਐ ਸ਼ਾਬਾਸ। ਨਾਨਕ ਹੁਕਮ ਨ ਚੱਲੈ, ਨਾਲ ਖਸਮ ਚਲੈ ਅਰਦਾਸ, ਲੈ ਅਰਦਾਸ, ਲੈ ਅਰਦਾਸ।
ਉੱਪਰ ਦੀ ਉੱਪਰ ਕਰ ਮਾੜਾ, ਉਧਰ ਦੀ ਲੰਘਦਾ।
ਜਿਨ੍ਹਾਂ ਅੰਦਰ ਗੁਰਮੁਖੀ ਪ੍ਰੀਤ ਹੈ, ਤਿਨ ਹਰ ਰਤਨ ਰਾਮ ਰਾਜੇ। ਤਿਨ ਕੀ ਨਿੰਦਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ। ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝਖ ਮਾਰਾ। ਜਨ ਨਾਨਕ ਨਾਮ ਧਿਆਇਆ, ਹਰ
ਲਿਫਾਫਾ ਹੋਰ ਲਈਏ।
ਭੀੜ ਤਾਂ ਹੈ ਨਹੀਂ, ਆਇਆ ਦੇਖੀਏ ਮੱਥਾ ਟੇਕ। ਨਹੀਂ, ਉਰੇ ਤੇ ਲਾਈਨ ਹੈ ਨਹੀਂ। ਆਪਾਂ ਉਰਲੀ ਲਾਈਨ 'ਚ ਦੇਖ ਲਈਏ, ਉਰਲੀ 'ਚ। ਖੜ ਜਾ ਇੱਕ ਮਿੰਟ। ਚੱਲ ਕੋਈ ਨਾ ਫਿਰ।
ਜੇਤੇ ਦਾਣੇ ਅਨਿਕੇ, ਜੀਆ ਬਾਝ ਨ ਕੋਏ।
ਟੋਪ ਪੇ ਗਏ ਥੇ ਮੈਂ तो।
ਸੁਤ ਕਿਉ ਕਰ ਰਖੀਐ ਸੁਤ ਹੋਇ ਸੋਏ। ਨਾਨਕ
ਆ ਜਾ।
ਹਮ ਕੇ ਪਰਦੇ ਸਤਿਗੁਰ ਪਾਵੇ, ਹੁਕਮ ਬੂਝ ਰੰਗ ਰਸ ਮਾਣੇ। ਮਹਾਨਿਰਵਾਣੇ। ਸਤਿਗੁਰ ਸੇਵਾ ਮਹਾਨਿਰਵਾਣੇ, ਜਿਨ ਤੂੰ ਜਾਤਾ ਸੋ ਕ੍ਰਿਸਤ ਉਦਾਸੀ ਪਰਵਾਣ। ਜਿਨ ਤੂੰ ਜਾਤਾ ਸੋ ਕ੍ਰਿਸਤ ਉਦਾਸੀ ਪਰਵਾਣ। ਨਾਮ ਰਤਾ ਸੋਈ ਨਿਰਵਾਣ।
ਉਹ ਪਰਕਰਮਾ ਹੋ ਗਈ।
ਨਾਮ ਰਤਾ ਸੋਈ ਨਿਰਵਾਣ, ਨਾਮ ਰਤਾ ਸੋਈ ਨਿਰਵਾਣ। ਜਾ ਕੋ ਮਿਲਿਓ ਨਾਮ ਨਿਧਾਨਾ, ਅਣਖ ਨਾਨਕ ਤਾ ਕਾ ਪੂਰ ਖਜ਼ਾਨਾ। ਅਣਖ ਨਾਨਕ ਤਾ ਕਾ ਪੂਰ ਖਜ਼ਾਨਾ। ਅਣਖ ਨਾਨਕ ਤਾ ਕਾ ਪੂਰ ਖਜ਼ਾਨਾ। ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਵਾਹਿਗੁਰੂ ਜੀ, ਵੀਡੀਓ ਨਾ ਬਣਾਓ। ਕੋਈ ਨਹੀਂ ਕਰ, ਕੈਮਰੇ ਲੱਗੇ ਫਿਰ ਤੁਹਾਡਾ ਮੋਬਾਈਲ।